ਅੱਜ ਕੱਲ੍ਹ ਵਿਦੇਸ਼ ਭੇਜਣ ਦੇ ਨਾਮ ਦੇ ਉੱਤੇ ਆਏ ਦਿਨ ਕਿਸੇ ਨਾ ਕਿਸੇ ਨਾਲ ਠੱਗੀ ਵੱਜਦੀ ਹੈ, ਕੋਈ ਨਾ ਕੋਈ ਠੱਗੀ ਦਾ ਸ਼ਿਕਾਰ ਹੋ ਜਾਂਦਾ ਹੈ, ਆਪਣੀ ਸਾਰੀ ਜ਼ਿੰਦਗੀ ਮਿਹਨਤ ਦੀ ਕਮਾਈ ਗਵਾ ਬੈਠਦਾ ਹੈ ਕਿਸੇ ਨਾ ਕਿਸੇ ਦੇ ਲਾਲਚ ਵਿੱਚ ਆ ਕੇ, ਗੱਲਾਂ 'ਚ ਆ ਕੇ। ਇਸੇ ਤਰ੍ਹਾਂ ਇੱਕ ਠੱਗੀ 13 ਲੱਖ ਦੀ ਵੱਜੀ ਹੈ ਔਰ ਠੱਗੀ ਮਾਰਨ ਵਾਲੇ ਕੌਣ ਨੇ? ਇੱਕ ਇਮੀਗ੍ਰੇਸ਼ਨ ਦਾ ਧੰਦਾ ਕਰਨ ਵਾਲੇ। ਔਰ ਕੌਣ ਸੀ? ਉਹ ਸੀ ਸਾਲੇ ਜੀਜੇ ਦੀ ਜੋੜੀ, ਜਿਨ੍ਹਾਂ ਨੂੰ ਪਰਚਾ ਦਰਜ ਹੋਇਆ ਤੇ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ। ਪੂਰਾ ਮਾਮਲਾ ਕੀ ਹੈ, ਕਿੱਥੇ ਭੇਜਣਾ ਚਾਹੁੰਦੇ ਸੀ, ਕਿਹੜੇ ਪਰਿਵਾਰ ਨਾਲ ਠੱਗੀ ਮਾਰੀ ਗਈ, ਉਹ ਪੂਰੀ ਜਾਣਕਾਰੀ ਜਿੰਨੀ ਕੁ ਸਾਡੇ ਤੱਕ ਪੁੱਜੀ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ ਕਰਨ ਦੀ। ਸ਼ਿਕਾਇਤਕਰਤਾ ਨੇ ਜੋ ਦੱਸਿਆ, ਇਹ ਸੰਗਰੂਰ ਤੋਂ ਖਬਰ ਹੈ, ਵਿਦੇਸ਼ ਭੇਜਣ ਦੇ ਨਾਂ ਤੇ 13 ਲੱਖ ਰੁਪਏ ਠੱਗੇ ਗਏ ਤੇ ਸਾਲੇ ਭਣੋਈਏ ਨੂੰ ਨਾਮਜ਼ਦ ਕੀਤਾ ਗਿਆ ਉਸ ਕੇਸ ਦੇ ਵਿੱਚ। ਸ਼ਿਕਾਇਤਕਰਤਾ ਨੇ ਦੱਸਿਆ ਕਿ ਇੱਕ ਦਿਨ ਸਰਬਜੀਤ ਨੇ ਦੱਸਿਆ ਕਿ ਉਹ ਤੇ ਉਸ ਦਾ ਸਾਲਾ ਸੌਰਵ ਰਾਣਾ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ ਤੇ ਵੱਖ-ਵੱਖ ਦੇਸ਼ਾਂ ਲਈ ਵੀਜ਼ੇ ਲਗਾਉਂਦੇ ਨੇ। ਉਕਤ ਦੋਵੇਂ ਸਾਲੇ ਜੀਜੇ ਨੇ ਮਿਲ ਕੇ ਉਸ ਨੂੰ ਪੁਰਤਗਾਲ ਭੇਜਣ ਲਈ 9 ਲੱਖ ਰੁਪਏ ਦੇਣ ਸੰਬੰਧੀ ਗੱਲਬਾਤ ਕੀਤੀ ਤੇ ਬਾਹਰ ਜਾ ਕੇ ਪੈਸੇ ਕਮਾਉਣ ਦੇ ਸੁਪਨੇ ਤੱਕ ਦਿਖਾ ਦਿੱਤੇ, ਜਿਸ ਤੋਂ ਬਾਅਦ ਇਹ ਮਾਮਲਾ ਫਿਰ ਸਿਰੇ ਨਹੀਂ ਸੀ ਚੜਿਆ। ਪੈਸੇ ਵੀ ਲੈ ਲਏ ਗਏ ਪਰ ਵਿਦੇਸ਼ ਨਹੀਂ ਭੇਜਿਆ ਗਿਆ। ਪੁਲਿਸ ਨੇ ਪੁਰਤਗਾਲ ਭੇਜਣ ਦੇ ਨਾਂ ਤੇ 13.5 ਲੱਖ ਰੁਪਏ ਦੀ ਵੱਜੀ ਠੱਗੀ ਦੇ ਮਾਮਲੇ ਵਿੱਚ ਦੋਸ਼ ਹੇਠ ਸਾਲੇ ਤੇ ਜੀਜੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਹੈ। ਇਸ ਸੰਬੰਧੀ ਪਿੰਡ ਬਖਤੜਾ ਦੇ ਮੁਨੀਸ਼ ਕੁਮਾਰ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ ਦੱਸਿਆ ਕਿ ਸਰਬਜੀਤ ਸਿੰਘ ਵਾਸੀ ਰੇਲ ਮਾਜਰਾ ਨਵਾਂ ਸ਼ਹਿਰ, ਜੋ ਕਿ ਆਪਣੇ ਨਾਨਕੇ ਪਿੰਡ ਬਖਤੜਾ ਵਿਖੇ ਕੁਝ ਸਮਾਂ ਰਿਹਾ, ਉਸ ਨਾਲ ਦੀ ਉਸ ਦੀ ਦੋਸਤੀ ਹੋ ਗਈ ਸੀ ਸਰਬਜੀਤ ਸਿੰਘ ਨਾਲ। ਇਹ ਮੁਨੀਸ਼ ਕੁਮਾਰ ਦੱਸ ਰਿਹਾ ਪੁਲਿਸ ਨੂੰ। ਉਸ ਤੋਂ ਬਾਅਦ ਫਿਰ ਸਰਬਜੀਤ ਆਪਣੇ ਪਿੰਡ ਚਲਾ ਗਿਆ, ਪਰ ਇਸ ਦੌਰਾਨ ਉਸ ਦੀ ਗੱਲਬਾਤ ਜ਼ਰੂਰ ਹੁੰਦੀ ਰਹੀ, ਕਿਉਂਕਿ ਅੱਜ ਕੱਲ ਮੋਬਾਈਲ ਫੋਨ ਦੇ ਜ਼ਰੀਏ ਇੱਕ ਦੂਜੇ ਨਾਲ ਸੰਪਰਕ ਇੱਕ ਵਾਰੀ ਹੋ ਜਾਵੇ ਤਾਂ ਫਿਰ ਚਾਹੇ ਜਿੱਥੇ ਵੀ ਚਲੇ ਜਾਵੇ ਕੋਈ, ਬਾਅਦ ਦੇ ਵਿੱਚ ਫੋਨ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਜ਼ਰੀਏ ਰਾਬਤੇ ਵਿੱਚ ਰਹਿੰਦਾ ਬੰਦਾ। ਤੇ ਇਸੇ ਕਰਕੇ ਸ਼ਿਕਾਇਤਕਰਤਾ ਨੇ ਅੱਗੇ ਦੱਸਿਆ ਕਿ ਸਰਬਜੀਤ ਨੇ ਉਸ ਨੂੰ ਦੱਸਿਆ ਕਿ ਉਹ ਤੇ ਉਸ ਦਾ ਸਾਲਾ ਸੌਰਵ ਰਾਣਾ ਇੱਕ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ ਤੇ ਵੱਖ-ਵੱਖ ਦੇਸ਼ਾਂ ਲਈ ਵੀਜ਼ਾ ਲਗਾਉਂਦੇ ਨੇ, ਉਹਨਾਂ ਦਾ ਕੰਮ ਹੀ ਇਹ ਹੈ, ਇਸ ਕਰਕੇ ਉਸ ਨੂੰ ਵੀ ਉਹ ਭੇਜ ਸਕਦੇ ਨੇ। ਜਿਸ ਕਰਕੇ ਉਸ ਨੂੰ ਪੁਰਤਗਾਲ ਭੇਜਣ ਦੇ ਨਾਮ ਤੇ ਕਿ ਕੰਮਕਾਰ ਬਹੁਤ ਵਧੀਆ, ਉੱਥੇ ਕਿਸੇ ਤਰ੍ਹਾਂ ਦੀ ਤੰਗੀ ਤੁਰਸ਼ੀ ਨਹੀਂ, ਜਿੰਨੇ ਪੈਸੇ ਤੂੰ ਸਾਨੂੰ ਦੇਣੇ ਆ ਇਹ ਤਾਂ ਦਿਨਾਂ ਦੇ ਵਿੱਚ ਕਮਾ ਕੇ ਤੂੰ ਕਰਜ਼ਾ ਵੀ ਚੁੱਕਣਾ ਪੈ ਗਿਆ ਤੇ ਲਾਹ ਦੇਂਗਾ ਤੇ ਉਸ ਤੋਂ ਬਾਅਦ ਸੁਖੀ ਸਾਂਦੀ ਆਪਣੀ ਜ਼ਿੰਦਗੀ ਵਧੀਆ ਬਣਾ ਸਕਦਾ ਹੈ, ਬਿਹਤਰ ਬਣਾ ਸਕਦਾ ਹੈ। ਕਈ ਤਰ੍ਹਾਂ ਦੇ ਸਬਜ਼ ਬਾਗ ਦਿਖਾਏ ਗਏ। ਸ਼ਿਕਾਇਤਕਰਤਾ ਨੇ ਪੁਲਿਸ ਨੂੰ ਸਾਰੀ ਹੱਡਬੀਤੀ ਦੱਸੀ। ਉਸ ਨੂੰ ਪੁਰਤਗਾਲ ਭੇਜਣ ਦੇ ਨਾਮ ਤੇ ਪਹਿਲਾਂ 9 ਲੱਖ ਰੁਪਏ ਦੇਣ ਸੰਬੰਧੀ ਗੱਲ ਕੀਤੀ ਤੇ ਬਾਹਰ ਜਾ ਕੇ ਪੈਸੇ ਕਮਾਉਣ ਦੇ, ਵੱਧ ਤੋਂ ਵੱਧ ਪੈਸੇ ਕਮਾਉਣ ਦੇ ਸੁਪਨੇ ਦਿਖਾ ਦਿੱਤੇ ਗਏ। ਉਕਤ ਲੋਕਾਂ ਨੇ ਉਸ ਨੂੰ ਪਹਿਲਾਂ ਦੁਬਈ ਤੇ ਕੁਝ ਦਿਨਾਂ ਬਾਅਦ ਹੀ ਪੁਰਤਗਾਲ ਭੇਜਣ ਦੇ ਬਾਰੇ ਆਖ ਦਿੱਤਾ। ਮਨੀਸ਼ ਮੁਤਾਬਕ ਉਕਤ ਵਿਅਕਤੀਆਂ ਨੇ ਉਸ ਦਾ ਵੀਜ਼ਾ ਲਗਵਾ ਕੇ ਉਸ ਨੂੰ ਦੁਬਈ ਭੇਜ ਦਿੱਤਾ। ਉਹ ਆਪ ਉਸ ਨੂੰ ਉੱਥੇ ਮਿਲੇ ਤੇ ਇੱਕ ਕਮਰਾ ਕਿਰਾਏ ਤੇ ਲੈ ਕੇ ਉਸ ਵਿੱਚ ਰਹਿਣ ਲਈ ਕਹਿ ਦਿੱਤਾ। ਉਹਨਾਂ ਇਸ ਦੇ ਪੈਸੇ ਉਸ ਦੇ ਮਾਪਿਆਂ ਤੋਂ ਮੰਗਵਾ ਲਏ ਤੇ ਉਸ ਨੂੰ ਕਿਸੇ ਕੰਮ ਨਹੀਂ ਲਗਾਇਆ। ਮਨੀਸ਼ ਨੇ ਦੱਸਿਆ ਕਿ ਉਹ ਕਰੀਬ 8 ਮਹੀਨੇ ਦੁਬਈ ਰਿਹਾ ਤੇ ਉਕਤ ਵਿਅਕਤੀਆਂ ਨੂੰ ਪੁਰਤਗਾਲ ਦਾ ਵੀਜ਼ਾ ਲਗਾਉਣ ਲਈ ਲਗਾਤਾਰ ਆਖਦਾ ਰਿਹਾ ਤੇ ਉਹਨਾਂ ਨੇ ਉਸ ਦੇ ਘਰਦਿਆਂ ਤੋਂ ਹੋਰ ਪੈਸੇ ਮੰਗਵਾ ਕੇ ਉਸ ਦਾ ਨੀਦਰਲੈਂਡ ਦਾ ਵੀਜ਼ਾ ਲਗਵਾ ਦਿੱਤਾ। ਤੇ ਜਦੋਂ ਉਹ ਨੀਦਰਲੈਂਡ ਜਾਣ ਲਈ ਏਅਰਪੋਰਟ ਤੇ ਪਹੁੰਚਿਆ ਤਾਂ ਇਮੀਗ੍ਰੇਸ਼ਨ ਅਧਿਕਾਰੀ ਨੇ ਵੀਜ਼ਾ ਸਹੀ ਨਾ ਹੋਣ ਕਾਰਨ ਉਸ ਨੂੰ ਵਾਪਸ ਹੀ ਭੇਜ ਦਿੱਤਾ ਉੱਥੋਂ ਹੀ। ਉਕਤ ਵਿਅਕਤੀ ਉਸਦੇ ਘਰ ਵਾਲਿਆਂ ਤੋਂ ਹੋਰ ਪੈਸੇ ਲੈ ਕੇ ਨੀਦਰਲੈਂਡ ਵਾਲਾ ਵੀਜ਼ਾ ਪਾਸਪੋਰਟ ਤੋਂ ਉਤਾਰ ਕੇ ਹੋਰ ਪੈਸਿਆਂ ਦੀ ਮੰਗ ਕਰਦਿਆਂ ਰੂਸ ਦਾ ਵੀਜ਼ਾ ਲਗਾਉਣ ਬਾਰੇ ਕਹਿਣ ਲੱਗਿਆ। ਕਹਾਣੀ ਬਦਲਦੀ ਗਈ। ਪਹਿਲਾਂ ਗੱਲ ਹੋਈ ਪੁਰਤਗਾਲ ਦੀ 9 ਲੱਖ ਰੁਪਏ, ਫਿਰ ਦੁਬਈ ਕੁਝ ਦਿਨ ਰਹਿਣਾ ਪਿਆ, ਕੁਝ ਮਹੀਨੇ ਬੀਤਦੇ ਗਏ। ਮਨੀਸ਼ ਕੁਮਾਰ ਦਾ ਕਹਿਣਾ ਸੀ ਕਿ ਮੈਂ ਕਹਿੰਦਾ ਰਿਹਾ ਕਿ ਮੇਰਾ ਵੀਜ਼ਾ ਲਵਾਓ। ਫਿਰ ਉਹਨਾਂ ਨੇ ਨੀਦਰਲੈਂਡ ਦਾ ਵੀਜ਼ਾ ਲਾਇਆ। ਜਦੋਂ ਏਅਰਪੋਰਟ ਤੇ ਪਹੁੰਚਦਾ ਤੇ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਵਾਪਸ ਮੋੜ ਦਿੱਤਾ। ਫਿਰ ਗੱਲ ਚੱਲੀ ਕਿ ਚਲੋ ਰੂਸ ਦਾ ਵੀਜ਼ਾ ਲਗਵਾਉਣ ਬਾਰੇ ਕਹਿਣ ਲੱਗੇ। ਮਨੀਸ਼ ਨੇ ਦੱਸਿਆ ਕਿ ਪਰੇਸ਼ਾਨ ਹੋ ਕੇ ਪੈਸੇ ਖਰਚ ਕੇ ਦੁਬਈ ਤੋਂ ਵਾਪਸ ਆਪਣੇ ਘਰ ਆ ਜਾਂਦਾ। ਨਾ ਉਹ ਪੁਰਤਗਾਲ ਪਹੁੰਚਦਾ ਤੇ ਨਾ ਨੀਦਰਲੈਂਡ ਤੇ ਨਾ ਰੂਸ, ਜਿੱਥੋਂ ਉਸ ਦੇ ਵੱਲੋਂ ਕਰੀਬ 13 ਲੱਖ ਰੁਪਈਆ, ਜਿਹੜਾ 13 ਲੱਖ ਤੋਂ ਵੀ ਵੱਧ ਦੀ ਰਾਸ਼ੀ ਬਣਦੀ ਹੈ, ਲਗਭਗ 13.5 ਲੱਖ ਕਹਿ ਸਕਦੇ ਹਾਂ, ਉਕਤ ਵਿਅਕਤੀਆਂ ਤੋਂ ਵਾਪਸ ਮੰਗੇ ਤਾਂ ਉਹ ਦੋਵੇਂ ਪੈਸੇ ਦੇਣ ਤੋਂ ਟਾਲ ਮਟੋਲ ਕਰਨ ਲੱਗੇ ਤੇ ਇਨਸਾਫ ਲੈਣ ਲਈ ਉਸਨੇ ਪੁਲਿਸ ਕੋਲ ਸ਼ਿਕਾਇਤ ਆ ਜਿਹੜੀ ਦਰਜ ਕਰਵਾ ਦਿੱਤੀ। ਪੁਲਿਸ ਨੇ ਮਨੀਸ਼ ਕੁਮਾਰ ਦੀ ਸ਼ਿਕਾਇਤ ਤੇ ਜਾਂਚ ਉਪਰੰਤ ਸਰਬਜੀਤ ਸਿੰਘ ਵਾਸੀ ਰੇਲ ਮਾਜਰਾ, ਜਿਹੜਾ ਕਿ ਨਵਾਂ ਸ਼ਹਿਰ ਦੇ ਵਿੱਚ ਪੈਂਦਾ ਹੈ, ਸਮੇਤ ਸੌਰਵ ਰਾਣਾ ਪੁੱਤਰ ਰਣਜੀਤ ਸਿੰਘ ਵਾਸੀ ਲੁਧਿਆਣਾ ਤੇ ਮਾਮਲਾ ਦਰਜ ਕਰਦਿਆਂ ਅਗਲੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਹੁਣ ਦੇਖਦੇ ਹਾਂ ਇਸ ਦੇ ਵਿੱਚ ਹਾਲਾਂਕਿ ਦੂਜਾ ਪੱਖ ਆਉਣਾ ਬਾਕੀ ਹੈ। ਤਾਂ ਪੁਲਿਸ ਨੂੰ ਜੋ ਸ਼ਿਕਾਇਤ ਦਿੱਤੀ ਮਨੀਸ਼ ਕੁਮਾਰ ਨੇ, ਜੋ ਕਿ ਸੰਗਰੂਰ ਦਾ ਰਹਿਣ ਵਾਲਾ ਸੀ, ਬਖਤੜਾ ਪਿੰਡ ਦਾ, ਇਹ ਤਾਂ ਉਸ ਦੀ ਕਹਾਣੀ ਹੈ, ਹੱਡ ਬੀਤੀ ਹੈ, ਜੋ ਕਿ ਪੁਲਿਸ ਨੂੰ ਦੱਸ ਦਿੱਤੀ ਗਈ ਹੈ। ਇਸ ਦੇ ਆਧਾਰ ਤੇ ਪਰਚਾ ਵੀ ਦਰਜ ਹੋਇਆ। ਪਰ ਹੁਣ ਦੂਜਾ ਪਾਸਾ ਆਉਣਾ ਬਾਕੀ ਹੈ ਕਿ ਉਹ ਬਿਆਨ ਆਪਣੇ ਦਰਜ ਕੀ ਕਰਾਉਂਦੇ ਨੇ। ਤਾਂ 13.5 ਲੱਖ ਰੁਪਏ ਦੀ ਠੱਗੀ ਇਸ ਢੰਗ ਨਾਲ ਮਾਰੀ ਗਈ ਹੈ। ਪੁਰਤਗਾਲ ਭੇਜਣ ਦੇ ਨਾਮ ਦੇ ਉੱਤੇ ਪਹਿਲਾਂ 9 ਲੱਖ ਮੰਗਿਆ ਗਿਆ, ਫਿਰ ਕਹਿੰਦੇ ਕਿ ਦੁਬਈ ਚੱਲੋ, ਦੁਬਈ ਰਹਿਣਾ ਪਿਆ ਮਨੀਸ਼ ਕੁਮਾਰ ਨੂੰ ਸ਼ਿਕਾਇਤਕਰਤਾ ਨੇ ਜੋ ਆਪਣੀ ਕਹਾਣੀ ਦੱਸੀ ਪੁਲਿਸ ਨੂੰ। ਉਸ ਤੋਂ ਬਾਅਦ ਫਿਰ ਇਹ ਜਿਹੜੀ ਗੱਲ ਪਹੁੰਚਦੀ ਹੈ ਕਿ ਉਸ ਨੂੰ ਚਲੋ ਨੀਦਰਲੈਂਡ ਭੇਜਦੇ ਆ, ਨੀਦਰਲੈਂਡ ਲਈ ਵੀਜ਼ਾ ਲਵਾਇਆ, ਪਰ ਜਦੋਂ ਉੱਥੇ ਪਹੁੰਚਦਾ ਤੇ ਵੀਜ਼ਾ ਅਧਿਕਾਰੀ ਨੇ ਜਿਹੜੇ ਜਾਂ ਜਿਹੜੇ ਇਮੀਗ੍ਰੇਸ਼ਨ ਅਧਿਕਾਰੀ ਨੇ ਏਅਰਪੋਰਟ ਤੇ, ਉਹ ਉਸ ਨੂੰ ਮੋੜ ਦਿੰਦੇ ਨੇ, ਖਾਲੀ ਹੱਥ ਪਰਤਣਾ ਪੈਂਦਾ। ਫਿਰ ਉਸ ਉਹਨਾਂ ਨਾਲ ਗੱਲ ਕਰਦਾ ਕਿ ਮੇਰਾ ਵੀਜ਼ਾ ਲਵਾਓ। ਫਿਰ ਉਸ ਨੂੰ ਰਸ਼ੀਆ ਜਾਣ ਦੀ ਗੱਲ ਦੱਸੀ ਜਾਂਦੀ ਹੈ, ਰੂਸ ਜਾਣ ਦੀ, ਪਰ ਰੂਸ ਵੀ ਨਹੀਂ ਜਾਇਆ ਜਾਂਦਾ ਤੇ ਆਖਰਕਾਰ ਉਹ ਦੁਖੀ ਹੋ ਕੇ ਨੌਜਵਾਨ ਆ ਜਿਹੜਾ ਪੁਰਤਗਾਲ ਦਾ ਸੁਪਨਾ ਵਿਖਾਇਆ ਗਿਆ ਜਿਹਨੂੰ, ਉਹ ਵਾਪਸ ਪਰਤਦਾ ਕਿੱਥੇ? ਆਪਣੇ ਘਰ, ਆਪਣੇ ਪੰਜਾਬ, ਆਪਣੇ ਪਿੰਡ। ਤਾਂ ਹੁਣ ਉਸ ਤੋਂ ਬਾਅਦ ਫਿਰ ਉਸ ਨੂੰ ਲੱਗਿਆ ਕਿ ਮੇਰੇ ਨਾਲ ਤਾਂ ਠੱਗੀ ਵੱਜੀ, ਇਸ ਕਰਕੇ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ। ਇਸ ਤਰ੍ਹਾਂ ਲੋਕ ਆਏ ਦਿਨ ਕਿਸੇ ਨਾ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਠੱਗੀ ਦਾ ਸ਼ਿਕਾਰ ਹੁੰਦੇ ਨੇ। ਜਦੋਂ ਕਿਤੇ ਵੀ ਕੋਈ ਵਿਦੇਸ਼ ਜਾਣ ਦਾ ਸੁਪਨਾ ਪਾਲਦਾ ਹੈ ਤਾਂ ਭਰੋਸੇਯੋਗ ਲੋਕਾਂ ਦੇ ਨਾਲ ਹੀ ਗੱਲਬਾਤ ਕਰਕੇ ਜਾਇਆ ਜਾਣਾ ਚਾਹੀਦਾ। ਇਹ ਨਹੀਂ ਕਿ ਪੰਜਾਬ ਦੇ ਵਿੱਚ ਇਮੀਗ੍ਰੇਸ਼ਨ ਜਿੰਨੇ ਕੇਂਦਰ ਨੇ ਜਾਂ ਜਿਹੜੇ ਬਾਹਰ ਭੇਜਣ ਦਾ ਨਾਮ ਦਾ ਕੰਮ ਕਰਦੇ ਨੇ ਇਮੀਗ੍ਰੇਸ਼ਨ ਦਾ, ਉਹ ਸਾਰੇ ਹੀ ਠੱਗ ਨੇ। ਗਿਣਵੇਂ ਚੁਣਵੇਂ ਇਮਾਨਦਾਰੀ ਨਾਲ ਕੰਮ ਕਰਦੇ ਹੋਣਗੇ, ਇਸੇ ਕਰਕੇ ਲੱਖਾਂ ਦੀ ਗਿਣਤੀ ਦੇ ਵਿੱਚ ਚਾਹੇ ਉਹ ਯੂਰਪ ਹੋਵੇ ਜਾਂ ਕੋਈ ਹੋਰ ਮੁਲਕ ਹੋਣ, ਉੱਥੇ ਲੋਕ ਪੰਜਾਬ ਤੋਂ ਹੀ ਪੁੱਜੇ ਨੇ। ਔਰ ਬਹੁਤ ਸਾਰੇ ਲੋਕ ਇਸ ਧੰਦੇ ਦੇ ਵਿੱਚ ਪਰਦੇ ਦੇ ਪਿੱਛੇ ਕੁਝ ਹੋਰ ਗੱਲਾਂ ਕਰਦੇ ਨੇ, ਸਾਹਮਣੇ ਗੱਲਾਂ ਕੁਝ ਹੋਰ ਕਰਦੇ ਨੇ, ਇਸ ਕਰਕੇ ਲੋਕ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਤੇ ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਨਵਾਂ ਅਪਡੇਟ ਕੀ ਆਉਂਦਾ ਹੈ। ਪਰ ਪੰਜਾਬੀ ਜਾਗਰਣ ਦੀ ਵੈਬਸਾਈਟ ਦੇ ਉੱਤੇ ਛਪੀ ਖਬਰ ਦੇ ਮੁਤਾਬਕ ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਫਿਲਹਾਲ ਅਗਲੇ ਅਪਡੇਟ ਤੱਕ ਦੇ ਲਈ ਤੁਸੀਂ ਬਣੇ ਰਹੋ ABC Punjab ਦੇ ਨਾਲ।